ਮੈਂ ਤੁਹਾਨੂੰ ਇੱਥੇ ਸੱਦਣ ਲਈ ਬੇਨਤੀ ਨਹੀਂ ਕਰਦਾ, ਮੈਂ ਇੱਥੋਂ ਤੁਹਾਨੂੰ ਜਾਣ ਲਈ ਵੀ ਬੇਨਤੀ ਨਹੀਂ ਕਰਦਾ। ਰਹਿ ਬੰਦਾ ਪਛਤਾਊਗਾ ਵੀ ਐਸੇ ਭਰਾ ਵੀ ਮੈਨੂੰ ਮਿਲੇ ਆ ਜਿਹੜੇ ਬੰਦੇ ਕਹਿੰਦੇ ਸਾਡੀ ਵਾਪਸੀ ਦੀ ਭਾਜੀ ਟਿਕਟ ਕਰਾ ਦਿਓ, ਕਿਵੇਂ ਹੋਊਗੀ। ਅਸੀਂ ਆਪਦੇ ਪਿੰਡੋਂ ਵੀ ਜਹਾਜ਼ ਦੇ ਵਿੱਚ ਬਹਿੰਦਾ, ਕਹਿੰਦਾ ਮੇਰੇ ਵਰਗਾ ਹੀਰੋ ਕੋਈ ਨਹੀਂ, ਜਦੋਂ ਮੈਂ ਬਾਹਰ ਜਾ ਵੜਿਆ ਮੈਂ ਪੱਟ ਦੂੰਗਾ ਹਨੇਰੀ। ਪਤਾ ਨਹੀਂ ਤਕਲੀਫ ਸਿਰਫ ਉਹਨਾਂ ਬੰਦਿਆਂ ਨੂੰ ਹੋਣੀ ਜਿਹੜੇ ਬੰਦਿਆਂ ਨੇ ਇੰਜ ਆਪਦੇ ਵਰਕਰ ਦੇ ਨਾਲ ਕੀਤਾ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਬੰਦੇ ਮੇਰੇ ਨਾਲ ਐਗਰੀ ਹੋਣਗੇ ਵੀ ਗੱਲ ਇਹ ਸੱਚ ਕਰ ਰਿਹਾ ਬੰਦਾ। ਉਹ ਤੁਹਾਨੂੰ ਤਨਖਾਹ ਦੇਣ ਲੱਗੇ ਵੀ ਕਿੰਤੂ ਪਰੰਤੂ ਕਰਦੇ ਆ। ਰੀਜ਼ਨ ਕਿਉਂਕਿ ਉਹ ਬੰਦਿਆਂ ਕੋਲੇ ਬੰਦੇ ਕੰਮ ਲਈ ਬਹੁਤ ਹੈਗੇ ਆ। ਯੂਰੋ ਕਮਾਉਣਾ ਸੌਖਾ ਨਹੀਂ, ਬੜਾ ਔਖਾ। ਇਸ ਲਈ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਆਪਦਾ ਕੰਮ ਕਰਿਆ ਕਰੋ। ਗੁੱਡ ਲੱਕ ਵਾਲਾ ਬੰਦਾ ਸਮਝਦਾ ਜੇਕਰ ਤੁਹਾਨੂੰ ਸੱਤ ਸੌ ਯੂਰੋ ਤੇ ਵੀ ਕੰਮ ਉੱਥੇ ਮਿਲ ਜੇ, ਕੰਮ ਦਾ ਵੀ ਹਿਸਾਬ ਲਾ ਲਓ, ਜੇ ਤੁਹਾਡੀ ਉੱਥੇ ਜਾਣ ਪਛਾਣ ਹੈ ਨਹੀਂ ਤੇ ਤੁਹਾਨੂੰ ਕਿਸੇ ਨੇ ਕੰਮ ਤੇ ਨਹੀਂ ਰੱਖਣਾ। ਰੀਜ਼ਨ ਮੈਂ ਤੁਹਾਨੂੰ ਦੱਸ ਦਿੰਨਾ, ਲਈ ਘਰ ਵੀ ਲੱਭੇ ਆ ਤੇ ਕਈ ਬੰਦਿਆਂ ਲਈ ਮੈਂ ਰਿਹਾਇਸ਼ ਨਹੀਂ ਲੱਭ ਸਕਦਾ ਸਾਰਿਆਂ ਲਈ, ਕਿਉਂਕਿ ਇੰਨਾ ਵੱਡਾ ਮੇਰਾ ਦਾਇਰਾ ਹੈ ਨਹੀਂ ਮੈਂ ਸਾਰਿਆਂ ਨੂੰ ਉੱਡਦੇ ਵੇਖ ਕੇ ਤੁਸੀਂ ਕਹਿੰਦੇ ਜਹਾਜ਼ ਉੱਡ ਗਿਆ, ਫਲਾਨਾ ਸਾਡਾ ਗੁਆਂਢੀ ਗਿਆ, ਮੈਂ ਵੀ ਚੜ੍ਹਦਾ, ਤੇ ਉਹ ਵੀ ਗਿਆ, ਮੈਂ ਵੀ ਚੜ੍ਹਦਾ। ਇਹ ਗੱਲਾਂ ਦੇ ਵਿੱਚ ਤੁਸੀਂ ਫਸ ਜਾਓਗੇ। ਮੈਂ ਸਿਰਫ ਤੁਹਾਨੂੰ ਦਿਖਾਉਂਦਾ ਪਿਆ ਸ਼ੀਸ਼ਾ, ਇਹ ਸ਼ੀਸ਼ਾ ਵੇਖ ਲਓ। ਸ਼ੀਸ਼ਾ ਵੇਖਣ ਤੋਂ ਬਾਅਦ ਜੇ ਤੁਸੀਂ ਆਉਨੇ ਆ, ਇਹ ਦੇ ਵਿੱਚ ਕੋਈ ਵੀ ਇਮੀਗ੍ਰੇਸ਼ਨ ਓਪਨ ਨਹੀਂ ਹੋਈ, ਐਵੇਂ ਭੁਲੇਖੇ ਵਿੱਚ ਨਾ ਆ ਜਿਓ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ ਤੇ ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਅੱਜ ਗੱਲ ਕਰਾਂਗੇ ਆਪਾਂ ਬੜੀ ਹੀ ਜ਼ਰੂਰੀ, ਜੋ ਕਿ ਤੁਹਾਡੇ ਲਈ ਇਹ ਵੀਡੀਓ ਦੇਖਣੀ ਬੜੀ ਜ਼ਰੂਰੀ ਆ, ਜਿਹੜੇ ਸਾਡੇ ਸੱਜਣ ਭਰਾ ਇੱਥੇ ਆਉਣਾ ਚਾਹੁੰਦੇ ਆ ਸਪੇਨ ਦੇ ਵਿੱਚ ਤੇ ਜਿਹੜੇ ਆ ਗਏ ਆ, ਉਹਨਾਂ ਸਾਰਿਆਂ ਦੇ ਲਈ ਇਹ ਵੀਡੀਓ ਦੇਖਣੀ ਬਹੁਤ ਹੀ ਜ਼ਰੂਰੀ ਆ, ਕਿਉਂਕਿ ਇਹ ਤੁਹਾਨੂੰ ਜ਼ੀਰੋ ਤੋਂ ਲੈ ਕੇ ਜਿਹੜੇ ਸਾਡੇ ਸੱਜਣ ਭਰਾ ਇੱਥੇ ਆਉਂਦੇ ਉਹਨਾਂ ਨੂੰ ਕੀ ਕੀ ਫੇਸ ਕਰਨਾ ਪੈਂਦਾ। ਮੈਂ ਪ੍ਰੈਕਟੀਕਲੀ ਤੌਰ ਤੇ ਉਹਨਾਂ ਭਰਾਵਾਂ ਨੂੰ ਮਿਲਦਾ, ਉਹਨਾਂ ਦੇ ਮੇਰੇ ਕੋਲ ਕਮੈਂਟ ਆਉਂਦੇ ਆ ਕੀ ਉਹਨਾਂ ਨੂੰ ਸਿਚੁਏਸ਼ਨ ਬਣ ਗਈ ਆ, ਕੀ ਦਿੱਕਤ ਆ, ਯੂਕੇ ਤੋਂ ਵੀ ਆਈ ਜਾਂਦੇ, ਇੰਡੀਆ ਤੋਂ ਵੀ ਆਈ ਜਾਂਦੇ। ਇਹਦੇ ਵਿੱਚ ਆਪਾਂ ਗੱਲਾਂ ਕਰਾਂਗੇ, ਧਿਆਨ ਦਿਓ ਮੇਰੇ ਵੱਲ। ਪਹਿਲਾਂ ਆਪਾਂ ਗੱਲ ਕਰਦੇ ਪਏ ਰੈਂਟ ਦੀ, ਤੁਸੀਂ ਘਰ ਕਿਵੇਂ ਲੱਭਣਾ ਤੇ ਰੈਂਟ ਤੇ ਤੁਹਾਨੂੰ ਘਰ ਕਿਉਂ ਮਿਲਦਾ ਜਾਂ ਨਹੀਂ ਮਿਲਦਾ ਜਾਂ ਕਿਵੇਂ ਮਿਲਦਾ, ਸਾਰੀ ਗੱਲ ਆਪਾਂ ਇਹਦੇ ਵਿੱਚ ਕਰਾਂਗੇ। ਤੁਹਾਡੇ ਕੰਮ ਦੀ ਕਰਾਂਗੇ, ਤੁਹਾਡੀ ਸੈਲਰੀ ਦੀ ਕਰਾਂਗੇ ਤੇ ਕੀ ਤੁਹਾਡੀਆਂ ਮੁਸ਼ਕਲਾਂ ਬਣਦੀਆਂ ਜਿੱਥੇ ਤੁਹਾਨੂੰ ਸਪੇਨ ਤੁਹਾਨੂੰ ਪੇਪਰ ਦੇ ਰਿਹਾ, ਤੁਹਾਨੂੰ ਆਜ਼ਾਦ ਕਰਾਉਂਦਾ। ਵਰਲਡ ਦੇ ਵਿੱਚ ਕੋਈ ਵੀ ਕੰਟਰੀ ਹੈ ਨਹੀਂ ਸਪੇਨ ਵਰਗੀ ਜਿਹੜੀ ਤੁਹਾਨੂੰ ਪੇਪਰ ਦੇ ਕੇ ਪੱਕੇ ਕਰਦੀ ਆ। ਉਹਦੇ ਨਾਲ ਨਾਲ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਸਾਡੇ ਭਰਾਵਾਂ ਨੂੰ, ਉਹ ਮੈਨੂੰ ਕਮੈਂਟ ਕਰਕੇ ਦੱਸਦੇ ਆ ਤੇ ਮੈਂ ਤੁਹਾਡੇ ਮੂਹਰੇ ਅੱਜ ਵੀਡੀਓ ਦੇ ਵਿੱਚ ਇਹ ਗੱਲਾਂ ਰੱਖੂੰਗਾ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ ਤੇ ਵੀਡੀਓ ਨਾਲ ਬਣੇ ਰਹੋ। ਵੀਡੀਓ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਦੇਊਗੀ। ਜੇਕਰ ਤੁਸੀਂ ਲੱਖਾਂ ਰੁਪਈਆਂ ਦਾ ਫੈਸਲਾ ਲੈਣ ਨੂੰ ਫਿਰਦੇ ਆ ਸਪੇਨ ਵਿੱਚ ਆਉਣ ਦਾ, ਤੇ ਜਿਹੜੇ ਸਾਡੇ ਸੱਜਣ ਭਰਾ ਇੱਥੇ ਆ ਗਏ ਆ ਉਹਨਾਂ ਨੂੰ ਪਤਾ ਮੈਂ ਕਿਹੜੀਆਂ ਗੱਲਾਂ ਕਰਨ ਲੱਗਾ, ਉਹ ਮੇਰੇ ਨਾਲ ਜ਼ਰੂਰ ਐਗਰੀ ਹੋਣਗੇ। ਆਪਾਂ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ।
ਹਾਂਜੀ ਦੋਸਤੋ, ਕਰਦੇ ਹਾਂ ਵੀਡੀਓ ਸਟਾਰਟ ਤੇ ਉਮੀਦ ਕਰਦਾ ਤੁਸੀਂ ਵੀਡੀਓ ਦੇ ਨਾਲ ਬਣੇ ਹੋਵੋਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੁਹਾਨੂੰ ਕਾਫੀ ਕੁਝ ਐਕਸਪੀਰੀਅੰਸ ਤੌਰ ਤੇ ਮੈਂ ਦੱਸਣ ਲੱਗਾ, ਜੋ ਸਾਡੇ ਨਾਲ ਪੇਸ਼ ਆਉਂਦਾ, ਜੋ ਸਾਡੇ ਨਾਲ ਇੱਥੇ ਹੁੰਦਾ। ਸਾਡੇ ਕਾਫੀ ਭਰਾ ਜਿਹੜੇ ਇੱਥੇ ਆ ਚੁੱਕੇ ਆ, ਉਹ ਮੇਰੇ ਨਾਲ ਐਗਰੀ ਹੋਣਗੇ। ਜਿਹੜੇ ਆਊਟ ਆਫ ਸਪੇਨ ਆ, ਉਹਨਾਂ ਨੂੰ ਮੈਂ ਕਹਿੰਦਾ ਵੀ ਉਹ ਐਗਰੀ ਹੋਣਗੇ, ਕਿਉਂਕਿ ਉਹਨਾਂ ਨੇ ਸੱਚ ਨਹੀਂ ਵੇਖਿਆ। ਜਿਹੜੇ ਬੰਦੇ ਇੱਥੇ ਪਹੁੰਚ ਚੁੱਕੇ ਆ, ਉਹਨਾਂ ਨੇ ਸੱਚ ਵੇਖ ਲਿਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜਾ ਬੰਦਾ ਇੱਥੇ ਆਉਂਦਾ ਤੇ ਜਿਹੜੇ ਬੰਦੇ ਨੇ ਇੱਥੇ ਨਹੀਂ ਆਉਣਾ। ਮੰਨ ਲਓ ਕਿਹੜਾ ਬੰਦਾ ਇੱਥੇ ਆਵੇ ਤੇ ਕਿਹੜੇ ਬੰਦੇ ਨੇ ਨਹੀਂ ਆਉਣਾ, ਮੈਂ ਛੋਟੀ ਜਿਹੀ ਗੱਲ ਵਿੱਚ ਤੁਹਾਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ। ਸਭ ਤੋਂ ਪਹਿਲਾਂ ਜੇ ਕੋਈ ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਤੋਂ ਵੀ ਬੰਦਾ ਕੋਈ ਆਉਂਦਾ, ਸਾਡਾ ਦੇਸੀ ਭਰਾ, ਤੇ ਇਹ ਸੋਚ ਲੈ ਜੇਕਰ ਉਹਦਾ ਉੱਥੇ ਆਪਦੀ ਕੰਟਰੀ ਦੇ ਵਿੱਚ ਕੁਝ ਨਹੀਂ ਬਣਦਾ ਤੇ ਫੇਰ ਆਵੇ। ਸਿਰਫ ਇੱਕ ਝੰਡਾ ਨਾ ਵੇਖ ਲਿਓ ਵੀ ਸਪੇਨ ਹੁਣ ਪੇਪਰ ਦੇਈ ਜਾਂਦਾ, ਪੇਪਰ ਸਪੇਨ ਦੇ ਵਿੱਚ ਇਮੀਗ੍ਰੇਸ਼ਨ ਓਪਨ ਹੋਈ ਆ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਾਂ, ਸਪੇਨ ਦੇ ਵਿੱਚ ਕੋਈ ਵੀ ਇਮੀਗ੍ਰੇਸ਼ਨ ਓਪਨ ਨਹੀਂ ਹੋਈ। ਐਵੇਂ ਭੁਲੇਖੇ ਵਿੱਚ ਨਾ ਆ ਜਿਓ, ਭੁਲੇਖੇ ਵਿੱਚ ਫਸ ਨਾ ਜਾਇਓ। ਦੋ ਸਾਲਾਂ ਦਾ ਕਾਨੂੰਨ ਆ, ਦੋ ਸਾਲ ਤੁਹਾਨੂੰ ਸਟਰਗਲ ਕਰਨੀ ਪੈਣੀ। ਜਿਹੜੇ ਮੇਰੇ ਭਰਾ ਵੀਡੀਓ ਵੇਖਦੇ ਆ, ਉਹ ਕਮੈਂਟ ਕਰਕੇ ਮੇਰੇ ਨਾਲ ਐਗਰੀ ਹੋਣਗੇ। ਦੋ ਸਾਲ ਦਾ ਸਟਰਗਲ ਇੱਥੇ ਸੌਖਾ ਕਿ ਔਖਾ, ਤੁਸੀਂ ਆਪ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਦੱਸ ਦਿਓ ਸਾਡੇ ਭਰਾਵਾਂ ਨੂੰ, ਮੈਂ ਸੱਚ ਬੋਲਦਾ ਕਿ ਝੂਠ ਬੋਲਦਾ। ਇੱਥੇ ਇਮੀਗ੍ਰੇਸ਼ਨ ਓਪਨ ਨਹੀਂ ਹੋਈ, ਸਾਰੇ ਬੰਦੇ ਇੱਥੇ ਪਹੁੰਚੀ ਜਾਂਦੇ ਆ, ਇਸ ਕਰਕੇ ਕਿ ਇੱਥੇ ਸਪੇਨ ਨੇ ਪੇਪਰ ਦੇਣੇ ਸਟਾਰਟ ਕਰਤੇ ਆ। ਆਉਣਾ ਸਾਰਿਆਂ ਨੇ ਆ, ਮੈਂ ਕਿਸੇ ਨੂੰ ਰੋਕਦਾ ਨਹੀਂ, ਨਾ ਹੀ ਮੈਂ ਕਿਸੇ ਨੂੰ ਇੱਥੇ ਸੱਦੇ ਦਿੰਦਾ। ਮੈਂ ਸਿਰਫ ਤੁਹਾਨੂੰ ਦਿਖਾਉਂਦਾ ਪਿਆ ਸ਼ੀਸ਼ਾ, ਇਹ ਸ਼ੀਸ਼ਾ ਵੇਖ ਲਓ। ਸ਼ੀਸ਼ਾ ਵੇਖਣ ਤੋਂ ਬਾਅਦ ਜੇ ਤੁਸੀਂ ਆਉਨੇ ਆ, ਇਹ ਤੁਹਾਡੀ ਮਜਬੂਰੀ ਆ, ਤੁਹਾਡਾ ਸ਼ੌਂਕ ਆ ਜੇਕਰ ਤੁਸੀਂ ਇੱਥੇ ਆਉਂਦੇ ਆ। ਆਪਾਂ ਗੱਲ ਕਰਦੇ ਪਏ ਕਿਹੜੇ ਬੰਦੇ ਨੇ ਇੱਥੇ ਆਉਣਾ, ਕਿਹੜੇ ਨੇ ਨਹੀਂ ਆਉਣਾ। ਜਿਹੜੇ ਨੇ ਆਉਣਾ ਇੱਥੇ, ਜਿਹੜੇ ਬੰਦੇ ਦਾ ਆਪਦੀ ਕੰਟਰੀ ਦੇ ਵਿੱਚ ਜਮਾਂ ਜ਼ੀਰੋ ਹੋ ਗਿਆ, ਉਹਦੇ ਕੋਲ ਕੰਮ ਧੰਦਾ ਹੈ ਨਹੀਂ, ਉਹਦੀ ਮੁਸ਼ਕਲ ਹੀ ਇਹੋ ਜਿਹੀ ਬਣ ਗਈ ਆ, ਪਰਸਨਲ ਉਹਦੀ ਮਜਬੂਰੀ ਇਹੋ ਜਿਹੀ ਬਣ ਗਈ ਆ ਵੀ ਭਾਈ ਪੰਜਾਬ ਦੀ ਕੰਟਰੀ ਛੱਡਣੀ ਪੈਣੀ ਆ, ਮੈਨੂੰ ਇੱਥੇ ਕੋਈ ਕੰਮ ਧੰਦਾ ਨਹੀਂ ਮਿਲਣਾ ਤੇ ਨਾ ਹੀ ਮੇਰੇ ਕੋਲ ਕੋਈ ਸਟੱਡੀ ਆ, ਮੈਂ ਕੁਝ ਨਹੀਂ ਕਰ ਸਕਦਾ। ਉਹ ਬੰਦਾ ਟਰਾਈ ਕਰ ਲੇ ਬਾਹਰ ਦਾ, Spain the, well and good ਆ, ਉਹਦਾ welcome ਆ। ਤੇ ਜਿਹੜਾ ਬੰਦਾ ਕੋਈ ਪੰਜਾਹ ਸੱਠ ਹਜ਼ਾਰ ਰੁਪਈਆ ਬਣਾਉਂਦਾ, ਉਹ ਮੇਰਾ ਭਰਾ ਸੋਚ ਲੇ, ਮੇਰੀਆਂ ਵੀਡੀਓ ਵੇਖ ਲੇ, ਲੋਕਾਂ ਤੋਂ ਬਾਹਰ ਤਜਰਬਾ ਲੈ ਲੇ ਕੀ ਸਟਰਗਲ ਆ। ਕੱਲੀਆਂ ਤੁਸੀਂ ਯੂਰਪ ਦੀਆਂ ਵੀਡੀਓ, ਸਮੁੰਦਰ ਦੀਆਂ ਵੀਡੀਓ ਤੇ ਆਪਣੇ ਜਹਾਜ਼ ਉੱਡਦੇ ਵੇਖ ਕੇ ਤੁਸੀਂ ਕਹਿੰਦੇ ਜਹਾਜ਼ ਉੱਡ ਗਿਆ, ਫਲਾਨਾ ਸਾਡਾ ਗੁਆਂਢੀ ਗਿਆ, ਮੈਂ ਵੀ ਚੜ੍ਹ ਜਾ, ਤੇ ਉਹ ਵੀ ਗਿਆ, ਮੈਂ ਵੀ ਚੜ੍ਹ ਜਾ। ਇਹ ਗੱਲਾਂ ਦੇ ਵਿੱਚ ਤੁਸੀਂ ਫਸ ਜਾਓਗੇ। ਇੰਨੀਆਂ ਗੱਲਾਂ ਦੇ ਨਾਲ ਹੁਣ ਆਪਾਂ ਆਉਂਦੇ ਆ ਰਿਹਾਇਸ਼ ਦੇ ਪਾਸੇ। ਜਦੋਂ ਸਾਡਾ ਨਵਾਂ ਇੱਥੇ ਸੱਜਣ ਭਰਾ ਆਉਂਦਾ, ਮੈਨੂੰ ਯੂਕੇ ਦੇ ਮੁੰਡੇ ਵੀ ਆਏ ਆ, ਸਾਡੇ ਭਰਾ ਮੇਰੇ ਹਮਦਰਦੀ ਆ, ਮੈਂ ਉਹਨਾਂ ਨਾਲ ਹਮਦਰਦੀ ਆ, ਮੈਨੂੰ ਬਹੁਤ ਜ਼ਿਆਦੇ, ਮੈਂ ਉਹਨਾਂ ਲਈ ਘਰ ਵੀ ਲੱਭੇ ਆ ਤੇ ਕਈ ਬੰਦਿਆਂ ਲਈ ਮੈਂ ਰਿਹਾਇਸ਼ ਨਹੀਂ ਲੱਭ ਸਕਦਾ ਸਾਰਿਆਂ ਲਈ, ਕਿਉਂਕਿ ਇੰਨਾ ਵੱਡਾ ਮੇਰਾ ਦਾਇਰਾ ਹੈ ਨਹੀਂ ਮੈਂ ਸਾਰਿਆਂ ਨੂੰ ਰਖਾਈ ਜਾਵਾਂ, ਕਿਉਂਕਿ ਕਰਾਊਡ ਬਹੁਤ ਜ਼ਿਆਦਾ ਆ ਗਿਆ। ਸਾਡੇ ਕਾਫੀ ਭਰਾ ਇੱਥੇ ਪਹੁੰਚ ਚੁੱਕੇ, ਉਹਨਾਂ ਨੂੰ ਰਿਹਾਇਸ਼ ਨਹੀਂ ਮਿਲਦੀ। ਅੱਗੇ ਤਾਂ ਕੰਮ ਦੀ ਗੱਲ ਤਾਂ ਵੱਖਰੀ ਹੈ ਨਾ, ਤੇ ਰਿਹਾਇਸ਼ ਵੀ ਨਹੀਂ ਮਿਲਦੀ। ਸਭ ਤੋਂ ਪਹਿਲਾਂ ਜਦੋਂ ਤੁਸੀਂ ਇੱਥੇ ਆਓਗੇ, ਤੁਹਾਨੂੰ ਚਾਹੀਦੀ ਹੈ ਰਿਹਾਇਸ਼। ਇੱਥੇ ਘੱਟੋ ਘੱਟ ਤੁਹਾਨੂੰ ਰਿਹਾਇਸ਼ ਲੈਣ ਲਈ ਇੱਕ ਰੂਮ ਵੀ ਨਹੀਂ ਮਿਲਦਾ, ਤੁਹਾਨੂੰ ਇੱਕ ਬੈੱਡ ਲੈਣ ਦੇ ਲਈ ਵੀ ਬਹੁਤ ਜ਼ਿਆਦਾ ਕਿਰਾਇਆ ਭਰਨਾ ਪੈਂਦਾ। ਤੇ ਸਾਡੇ ਬੰਦੇ ਇੰਨੇ ਚੰਬਲ ਚੁੱਕੇ ਆ, ਤੁਹਾਨੂੰ ਕਿਰਾਇਆ ਵੀ ਕਿਰਾਏ ਤੇ ਰੱਖ ਕੇ ਵੀ ਤੁਹਾਨੂੰ ਉਹ ਫੈਸਿਲਿਟੀ ਉਹ ਨਹੀਂ ਦਿੰਦੇ। ਸਾਡੇ ਬੰਦੇ ਬਹੁਤ ਜ਼ਿਆਦਾ ਫਸ ਚੁੱਕੇ ਆ, ਇਸ ਲਈ ਉਹਨਾਂ ਨੂੰ ਰੈਂਟ ਤੇ ਨਾ ਰੂਮ ਮਿਲਦਾ ਤੇ ਨਾ ਹੀ ਉਹਨਾਂ ਨੂੰ ਕੋਈ ਬੈੱਡ ਮਿਲਦਾ। ਪਹਿਲੀ ਸਿਚੁਏਸ਼ਨ ਇਹ ਆ। ਤੇ ਦੂਜੀ ਗੱਲ ਇਹ ਆ, ਜਦੋਂ ਤੁਹਾਡਾ ਇੱਥੇ ਕੋਈ ਬੰਦਾ ਹੈਗਾ ਜਾਂ ਬੰਦਾ ਤੁਹਾਡਾ ਹੈ ਨਹੀਂ, ਤੁਸੀਂ ਇਹ ਜ਼ਰੂਰ ਕਰਿਓ, ਪਹਿਲਾਂ ਆਪਦੀ Information ਲਿਆ ਕਰੋ ਜੇਕਰ ਬੰਦਾ ਤੁਹਾਡਾ ਉੱਥੇ ਕੋਈ ਹੈਗਾ ਕਿ ਨਹੀਂ ਹੈਗਾ। ਜੇਕਰ ਤੁਹਾਡਾ ਬੰਦਾ ਉੱਥੇ ਹੈ ਨਹੀਂ ਤੇ ਤੁਸੀਂ ਉੱਥੇ ਜਾ ਕੇ ਫਸ ਜਾਓਗੇ। ਫਿਰ ਤੁਸੀਂ YouTube ਤੇ ਮੈਨੂੰ ਮੈਸੇਜ ਕਰਦੇ ਆ, ਮੈਂ ਜਿੰਨੇ ਜੋਗਾ ਹੈਗਾ ਭਰਾਵਾਂ ਨਾਲ ਮੈਂ ਜ਼ਰੂਰ ਖੜੂੰਗਾ, ਕਿਉਂਕਿ ਇੱਥੇ ਰਿਹਾਇਸ਼ ਹੁਣ ਨਹੀਂ ਮਿਲਦੀ। ਮੈਂ ਬਹੁਤ ਬੰਦਿਆਂ ਨੂੰ ਕਾਲਾਂ ਕਰਤੀਆਂ, ਬਹੁਤ ਬੰਦਿਆਂ ਨੂੰ ਮੈਸੇਜ ਕਰਤੇ, ਕੋਈ ਬੰਦਾ ਮੇਰਾ ਰਿਪਲਾਈ ਇਹ ਨਹੀਂ ਦਿੰਦਾ ਕਿ ਸਾਡੇ ਕੋਲ ਰਿਹਾਇਸ਼ ਹੈਗੀ ਆ ਭਾਜੀ, ਬੰਦੇ ਭੇਜ ਦਿਓ, ਕਿਉਂਕਿ ਬੰਦੇ ਮੈਂ ਆਲਰੇਡੀ ਜਿਨ੍ਹਾਂ ਨਾਲ ਮੇਰਾ ਲਿੰਕ ਸੀ, ਮੈਂ ਉਹਨਾਂ ਤੱਕ ਬੰਦੇ ਪਹੁੰਚਾ ਚੁੱਕਿਆ ਕਾਫੀ, ਤੇ ਗੁਰਦੁਆਰਾ ਸਾਹਿਬ ਵਿੱਚ ਵੀ ਕਾਫੀ ਸਲਿੱਪ ਲੱਗੀਆਂ। ਇਹ ਤਾਂ ਗੱਲ ਹੋ ਗਈ ਰਿਹਾਇਸ਼ ਦੀ। ਤੇ ਉਸ ਤੋਂ ਅੱਗੇ ਗੱਲ ਕਰਦੇ ਹਾਂ ਆਪਾਂ ਕੰਮ ਦੀ। ਤੁਸੀਂ ਇਹ ਹਿਸਾਬ ਲਾ ਲਓ, ਜੇ ਤੁਹਾਡੀ ਉੱਥੇ ਜਾਣ ਪਛਾਣ ਹੈ ਨਹੀਂ ਤੇ ਤੁਹਾਨੂੰ ਕਿਸੇ ਨੇ ਕੰਮ ਤੇ ਨਹੀਂ ਰੱਖਣਾ। ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ, ਕਈਆਂ ਨੇ ਗੱਲਾਂ ਸੁਣੀਆਂ ਹੋਣੀਆਂ ਤੇ ਕਈਆਂ ਨੇ ਨਹੀਂ ਸੁਣੀਆਂ ਹੋਣੀਆਂ। ਜਿਨ੍ਹਾਂ ਨੇ ਸੁਣੀਆਂ ਉਹ ਵੀ ਤੁਸੀਂ ਸੁਣ ਲਿਓ, ਤੁਹਾਡੇ ਮਾਈਂਡ ਦੇ ਵਿੱਚ ਗੱਲਾਂ ਕਈ ਰਨ ਕਰਦੀਆਂ, ਤੁਹਾਨੂੰ ਉਹਨਾਂ ਦੇ ਕੁਐਸਚਨ, ਉਹਨਾਂ ਦੇ ਆਨਸਰ ਮਿਲ ਜਾਣਗੇ। ਕਿਉਂਕਿ ਫਸਟ ਆਫ ਆਲ ਤੁਹਾਨੂੰ ਇੱਥੇ ਲੈਂਗੁਏਜ ਨਹੀਂ ਆਉਂਦੀ, ਤੁਹਾਨੂੰ ਉਹ ਕੰਮ ਤੇ ਨਹੀਂ ਰੱਖਣਗੇ, ਕਿਉਂਕਿ ਉਹਨਾਂ ਕੋਲੇ ਚੁਆਇਸ ਵੱਧ ਗਈ ਆ, ਕਿਉਂਕਿ ਬੰਦੇ ਜ਼ਿਆਦੇ ਹੋ ਗਏ ਆ। ਜਿਹੜੇ ਬੰਦਿਆਂ ਨੇ ਤੁਹਾਨੂੰ ਕੰਮ ਤੇ ਰੱਖਣਾ ਉਹਨਾਂ ਕੋਲੇ ਬੰਦੇ ਜ਼ਿਆਦਾ ਤੇ ਕੰਮ ਵਾਲੇ ਬੰਦਿਆਂ ਕੋਲੇ ਜਿੰਨਾ ਜਿੱਥੇ ਜਿਹੜੀ ਜਗ੍ਹਾ ਤੇ ਤੁਸੀਂ ਕੰਮ ਕਰਨਾ ਉਹ ਜਗ੍ਹਾ ਘਟ ਗਈ ਆ। ਇਸ ਲਈ ਜਿਹੜੇ ਬੰਦੇ ਨੇ ਤੁਹਾਨੂੰ ਕੰਮ ਤੇ ਰੱਖਣਾ ਉਹਦੇ ਕੋਲ ਚੁਆਇਸ ਵੱਧ ਗਈ ਹੈ ਤੇ ਤੁਹਾਡੇ ਮੂਹਰੇ ਤਨਖਾਹ ਵੀ ਤੁਹਾਨੂੰ ਘੱਟ ਦਊਗਾ ਤੇ ਤੁਹਾਡੇ ਘੰਟੇ ਵੀ ਜ਼ਿਆਦਾ ਲਵਾਊਗਾ, ਤੁਹਾਡਾ ਸਿੱਧੀ ਗੱਲ ਦੇ ਵਿੱਚ ਸ਼ੋਸ਼ਣ ਕੀਤਾ ਜਾਊਗਾ। ਇਹ ਸਾਰੀਆਂ ਗੱਲਾਂ ਵਿੱਚ ਦੋ ਸਾਲ ਦਾ ਸਟਰਗਲ ਆ। ਕੋਈ ਬੰਦਾ ਇਹ ਨਾ ਕਹਿ ਦੇ ਵੀ ਸਪੇਨ ਦੇ ਵਿੱਚ ਇਮੀਗ੍ਰੇਸ਼ਨ ਖੁੱਲੀ ਹੈ ਤੇ ਮੈਂ ਅੱਜ ਜਾਊਂਗਾ ਤੇ ਮੌਜਾਂ ਲੁੱਟ ਲੂੰਗਾ, ਇਹ ਭੁਲੇਖੇ ਵਿੱਚ ਨਾ ਰਿਹੋ। ਜ਼ਮੀਨ ਜਾਇਦਾਦ ਕੋਈ ਘਰ ਆਪਦਾ ਨਾ ਵੇਚਿਓ। ਜੇਕਰ ਤੁਹਾਡੀ ਮਜਬੂਰੀ ਆ, ਮੈਂ ਫੇਰ ਬੇਨਤੀ ਕਰਦਾ ਵੀ ਜਿਹੜੇ ਬੰਦੇ ਦਾ ਇੰਡੀਆ ਵਿੱਚ ਸਭ ਕੁਝ ਖਤਮ ਹੋ ਗਿਆ ਨਾ, ਜਿਹਦਾ ਕੋਈ ਵੀ ਹੈ ਨਹੀਂ, ਕਹਿੰਦੇ ਮੇਰੇ ਕੋਲ ਜੌਬ ਹੈ ਨਹੀਂ, ਮੇਰੇ ਕੋਲ ਕੁਝ ਵੀ ਹੈ ਨਹੀਂ, ਉਹਦਾ welcome ਆ, ਉਹ ਬੰਦਾ ਆ ਜੇ। ਬਟ ਜਿਹੜੇ ਬੰਦੇ ਕੋਲ ਚਾਲੀ ਪੰਜਾਹ ਹਜ਼ਾਰ ਦੀ ਸੈਲਰੀ ਬਣਦੀ ਆ, ਉਹ ਚੜੇ ਨਾ, ਉਹ ਸੋਚ ਲੇ, ਮੇਰੀਆਂ ਵੀਡੀਓ ਵੇਖ ਲੇ, ਬਾਹਰੋਂ Information ਲੈ ਲੇ, ਮੈਨੂੰ ਉੱਥੇ ਜਾਣਾ ਚਾਹੀਦਾ ਜਾਂ ਨਹੀਂ। ਮੈਂ ਤੁਹਾਨੂੰ ਦੱਸ ਰਹੀ ਨਾ ਸੈਲਰੀ ਹੁਣ ਵੀ ਉੱਥੇ ਤੁਹਾਨੂੰ ਸੈਲਰੀ ਕਿੰਨੀ ਕਿੰਨੀ ਮਿਲ ਸਕਦੀ ਆ। ਜਿਹੜੇ ਬੰਦੇ ਨੂੰ ਕੁਝ ਵੀ ਨਹੀਂ ਨਾ ਆਉਂਦਾ, ਕੰਮ ਆਉਂਦਾ ਹੀ ਨਹੀਂ, ਉਹ ਬੰਦੇ ਨੂੰ ਮਿਨੀਮਮ ਮਿਨੀਮਮ ਸੱਤ ਸੌ ਯੂਰੋ ਸੈਲਰੀ ਦਿੰਦੇ ਆ। ਜਿਹੜਾ ਬੰਦਾ ਮਗਰੋਂ ਇੰਡੀਆ ਦੇ ਵਿੱਚੋਂ ਬਾਰਾਂ ਤੇਰਾਂ ਲੱਖ ਰੁਪਇਆ ਲਾ ਕੇ ਆ ਗਿਆ ਜਾਂ ਵਿਆਜੂ ਚੱਕ ਕੇ ਆ ਗਿਆ, ਉਹ ਸੱਤ ਸੌ ਯੂਰੋ ਦੇ ਵਿੱਚ ਦੱਸੋ ਕੀ ਕਰੂਗਾ? ਫਿਰ ਵੀ ਉਹ ਬੰਦਾ ਆਪਦੇ ਨੂੰ ਭਾਗਿਆਸ਼ਾਲੀ ਤੇ ਇੱਕ ਗੁੱਡ ਲੱਕ ਵਾਲਾ ਬੰਦਾ ਸਮਝਦਾ ਜੇਕਰ ਤੁਹਾਨੂੰ ਸੱਤ ਸੌ ਯੂਰੋ ਤੇ ਵੀ ਕੰਮ ਉੱਥੇ ਮਿਲ ਜੇ। ਕੰਮ ਦਾ ਵੀ ਔਖਾ ਹੋਇਆ ਪਿਆ। ਹੁਣ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਤੁਸੀਂ ਕਹੋਗੇ ਭਾਈ ਡਰਾਉਂਦੇ ਰਹਿੰਦੇ ਆ, ਐਡੇ ਐਡੀਆਂ ਗੱਲਾਂ ਕਰਦੇ ਆ, ਆਪ ਬੰਦਾ ਉੱਥੇ ਬੈਠਾ ਸਾਨੂੰ ਬੰਦਾ ਇਹ ਕਰੀ ਜਾਂਦਾ। ਮੇਰੀ ਸਟੋਰੀ ਨਾ ਵੇਖੋ, ਮੇਰੀ ਹਿਸਟਰੀ ਬਹੁਤ ਵੱਡੀ ਆ, ਮੈਂ ਵੀ ਬਹੁਤ ਧੱਕੇ ਖਾਦੇ ਆ। ਮੈਂ ਤੁਹਾਨੂੰ ਇਹ ਵੀਡੀਓ ਰਾਹੀਂ ਸਮਝਾਉਣਾ ਪਿਆ ਵੀ ਇਹ ਗੱਲਾਂ ਤੁਹਾਨੂੰ ਫੇਸ ਕਰਨੀਆਂ ਪੈਣਗੀਆਂ। ਆਵੇ ਬੰਦਾ ਉਹ ਜਿਹਦਾ ਕੋਈ ਪਿੱਛੇ ਨਹੀਂ ਬਣਦਾ।
ਜੇ ਬੰਦਾ ਆ ਗਿਆ ਤੇ ਇਹ ਚੀਜ਼ਾਂ ਲਈ ਪ੍ਰਿਪੇਅਰ ਹੋ ਜਾਓ ਪਹਿਲਾਂ ਵੀ ਇਹ ਚੀਜ਼ਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਊਗਾ। ਇਹ ਨਾ ਇਕੱਲਾ ਸੁਪਨਾ ਵੇਖਿਓ ਵੀ ਮਾਂ ਪਿਓ ਨੇ ਮਗਰੋਂ ਤੁਹਾਡਾ ਦਸ ਬਾਰਾਂ ਲੱਖ ਰੁਪਈਆ ਲਾਤਾ ਤੇ ਤੁਹਾਨੂੰ ਉੱਥੇ ਬੈੱਡ ਲੱਗਾ ਹੋਊਗਾ, ਰੂਮ ਵਿੱਚ ਏਸੀ ਚੱਲਦੇ ਹੋਣਗੇ ਤੇ ਤੁਹਾਨੂੰ ਰੋਟੀ ਬਣ ਕੇ ਤੁਹਾਡੇ ਤੁਹਾਡੇ ਮੰਜੇ ਬਿਸਤਰੇ ਤੇ ਆਊਗੀ, ਤੁਹਾਡੇ ਬੈੱਡ ਤੇ ਰੋਟੀ ਆਊਗੀ। ਨਹੀਂ ਆਉਂਦੀ, ਤੁਹਾਡੇ ਲਈ ਉੱਥੇ ਗੱਡੀ ਖੜੀ ਹੋਊਗੀ, ਗੱਡੀਆਂ ਤੇ ਗੇੜੇ ਲਾਓਗੇ। ਪਹਾੜ ਤੁਹਾਨੂੰ ਵੇਖਣ ਨੂੰ ਸੋਹਣੇ ਲੱਗਦੇ ਆ, ਯੂਰਪ ਤੁਹਾਨੂੰ ਵੇਖਣ ਨੂੰ ਸੋਹਣਾ ਲੱਗਦਾ, ਬਟ ਜਦੋਂ ਤੁਸੀਂ ਕੰਮ ਕਰੋਗੇ, ਯੂਰੋ ਕਮਾਉਣਾ ਸੌਖਾ ਨਹੀਂ, ਬੜਾ ਔਖਾ। ਇਸ ਲਈ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਆਪਦਾ ਕੰਮ ਕਰਿਆ ਕਰੋ। ਇਸ ਤੋਂ ਅੱਗੇ ਕਈ ਗੱਲਾਂ ਹੋਰ ਕਰਨ ਵਾਲੀਆਂ, ਜਿਹੜਾ ਤੁਹਾਡਾ ਖਾਣਾ ਪੀਣਾ ਉਹ ਵੀ ਬਹੁਤ ਕੋਸਟਲੀ ਹੋ ਗਿਆ। ਕਰੋਨਾ ਤੋਂ ਬਾਅਦ ਮਹਿੰਗਾਈ ਹੋਈ ਆ, ਸਾਡੇ ਬੰਦੇ ਪੁਰਾਣੇ ਜਾਣਦੇ ਆ ਉੱਥੇ ਕਿੰਨੀ ਮਹਿੰਗਾਈ ਹੋਈ ਆ। ਤੁਹਾਨੂੰ ਰਹਿਣ ਦੇ ਵਿੱਚ ਵੀ ਕਾਫੀ ਦਿੱਕਤ ਆਉਂਦੀ, ਤੁਹਾਡੇ ਖਾਣੇ ਪੀਣੇ ਦੇ ਵਿੱਚ ਵੀ ਦਿੱਕਤ ਆਉਂਦੀ ਆ। ਇੰਨੀਆਂ ਗੱਲਾਂ ਦੇ ਨਾਲ ਮੈਂ ਹੋਰ ਗੱਲਾਂ ਵੀ ਐਡ ਕਰਦਾ। ਤੁਹਾਡੇ ਕੰਮ ਦੀ ਗੱਲ ਹੋ ਗਈ, ਤੁਹਾਡੇ ਰੈਂਟ ਦੀ ਗੱਲ ਹੋ ਗਈ, ਮਹਿੰਗਾਈ ਦੀ ਗੱਲ ਹੋ ਗਈ। ਤੇ ਜੇਕਰ ਹਜੇ ਵੀ ਤੁਹਾਨੂੰ ਕੋਈ Information ਚਾਹੀਦੀ ਆ ਤੇ ਮੇਰੇ ਨਾਲ ਕੰਟੈਕਟ ਕਰਿਓ। ਮੇਰੇ ਸਾਡੇ ਮੇਰੇ ਕੋਲ ਆਪਣੇ ਭਰਾਵਾਂ ਦੇ ਮੈਸੇਜ ਆਉਂਦੇ ਆ। ਮੇਰੇ ਕੋਲ ਜਿਹੜਾ ਵੀ ਬੰਦਾ ਮੈਸੇਜ ਕਰਦਾ ਨਾ, ਮੈਂ ਕੋਈ ਵੀ ਵੀਡੀਓ ਪਾਦਾ, ਉਹਨਾਂ ਨੇ ਵੀਡੀਓ ਦੇ ਅਕੋਰਡਿੰਗ ਮੈਨੂੰ ਮੈਸੇਜ ਨਹੀਂ ਕਰਦੇ, ਉਹ ਮੈਸੇਜ ਕਰਦੇ ਆ, ਭਾਈ ਸਾਨੂੰ ਰੈਂਟ ਤੇ ਰੂਮ ਲੈ ਦਿਓ, ਭਾਈ ਸਾਡੀ ਰਿਹਾਇਸ਼ ਕਰ ਦਿਓ। ਕੁੜੀਆਂ ਵੀ ਕਰਦੀਆਂ, ਮੁੰਡੇ ਵੀ ਕਰਦੇ ਆ। ਸਭ ਤੋਂ ਵੱਡਾ ਮਸਲਾ ਤੁਹਾਡਾ ਰਿਹਾਇਸ਼ ਦਾ, ਤੇ ਜਿਹੜੇ ਬੰਦੇ ਉੱਥੇ ਰਹਿੰਦੇ ਆ ਉਹਨਾਂ ਨੇ ਰੈਂਟ ਚੱਕਤੇ ਆ। ਸਾਰੇ ਬੰਦੇ ਇੱਕੋ ਜਿਹੇ ਨਹੀਂ, ਮੈਂ ਫੇਰ ਬੇਨਤੀ ਕਰਦਾ। ਹਾਂਜੀ ਦੋਸਤੋ, ਉਸ ਤੋਂ ਅੱਗੇ ਸਾਡੇ ਭਰਾਵਾਂ ਲਈ ਕੀ ਕੀ ਮੁਸ਼ਕਲ ਇਹ ਤੋਂ ਜ਼ਿਆਦਾ ਆਉਂਦੀ ਆ। ਪਹਿਲੀ ਗੱਲ ਤਾਂ ਤੁਹਾਨੂੰ ਜਿਹੜਾ ਕੰਮ ਬੜਾ ਮੁਸ਼ਕਲ ਮਿਲਦਾ, ਤੁਹਾਨੂੰ ਸੱਤ ਅੱਠ ਸੌ ਯੂਰੋ ਤਨਖਾਹ ਮਿਲਦੀ ਆ। ਉਦੋਂ ਮੁੜ ਕੇ ਜਦੋਂ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਬੰਦੇ ਚੰਗੇ ਬੜੇ ਪਏ ਆ ਤੇ ਜ਼ਿਆਦਾਤਰ ਬੰਦੇ ਭੈੜੇ ਆ। ਉਹ ਤੁਹਾਨੂੰ ਤਨਖਾਹ ਦੇਣ ਲੱਗੇ ਵੀ ਕਿੰਤੂ ਪਰੰਤੂ ਕਰਦੇ ਆ। ਰੀਜ਼ਨ ਕਿਉਂਕਿ ਉਹ ਬੰਦਿਆਂ ਕੋਲੇ ਬੰਦੇ ਕੰਮ ਲਈ ਬਹੁਤ ਹੈਗੇ ਆ ਤੇ ਕੰਮ ਦੀ ਸ਼ਾਰਟੇਜ ਬਹੁਤ ਜ਼ਿਆਦਾ, ਇਸ ਲਈ ਇਸ ਚੀਜ਼ ਦਾ ਫਾਇਦਾ ਚੱਕਦੇ ਆ। ਤੇ ਸਾਰੇ ਬੰਦੇ ਇੱਕੋ ਜਿਹੇ ਨਹੀਂ, ਬੰਦੇ ਚੰਗੇ ਵੀ ਬੜੇ ਪਏ ਆ, ਪਰ ਜ਼ਿਆਦਾਤਰ ਅੱਜ ਕੱਲ੍ਹ ਜਿਹੜੇ ਬੰਦੇ ਭੈੜੇ ਆ, ਮੁੰਡਿਆਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਆ। ਉਹ ਤਨਖਾਹ ਤੱਕ ਦੱਬ ਲੈਂਦੇ ਆ, ਤਨਖਾਹ ਦਿੰਦੇ ਨਹੀਂ। ਜਦੋਂ ਤਨਖਾਹ ਦੇਣ ਦੀ ਵਾਰੀ ਆਉਂਦੀ ਆ, ਆਪਦੀਆਂ ਮਜਬੂਰੀਆਂ ਸੁਣਾਉਣ ਲੱਗ ਜਾਂਦੇ ਆ, ਪੈਰੀਂ ਹੱਥ ਲਾਉਣ ਲੱਗ ਜਾਂਦੇ ਆ, ਹੱਥ ਜੋੜਨ ਲੱਗ ਜਾਂਦੇ, ਭਾਈ ਕੰਮ ਹੈ ਨਹੀਂ, ਤੁਹਾਨੂੰ ਦੇ ਦਾਂਗੇ ਤਨਖਾਹ, ਦੇ ਦਾਂਗੇ ਤਨਖਾਹ। ਆਏ ਮੁੰਡਿਆਂ ਦੇ ਪੰਜ ਪੰਜ ਛੇ ਛੇ ਮਹੀਨੇ ਉਹ ਖਰਾਬ ਕਰ ਦਿੰਦੇ ਆ ਤੇ ਬੰਦਾ ਕਿਤੇ ਜਾਣ ਜੋਗਾ ਵੀ ਨਹੀਂ। ਜਿਹੜਾ ਬੰਦਾ ਮਜਬੂਰ ਉੱਥੇ ਲੱਗਾ ਹੁੰਦਾ, ਉਹ ਕਹਿੰਦਾ ਭਾਈ ਮੇਰੀ ਛੇ ਮਹੀਨਿਆਂ ਦੀ ਤਨਖਾਹ ਡੁੱਬ ਜੂਗੀ, ਨਾ ਉਹ ਕਿਤੇ ਗਾਂਹ ਜਾਣ ਜੋਗਾ ਤੇ ਨਾ ਉਹ ਕਿਤੇ ਪਿਛਾਂਹ ਜਾਣ ਜੋਗਾ। ਇਹ ਵੀ ਕਈ ਸਾਡੇ ਭਰਾਵਾਂ ਦੇ ਨਾਲ ਗੱਲ ਹੋਈ ਆ। ਫਿਰ ਮੈਂ ਬੇਨਤੀ ਕਰਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਬੰਦੇ ਚੰਗੇ ਵੀ ਪਏ ਆ ਤੇ ਜ਼ਿਆਦਾਤਰ ਬੰਦੇ ਭੈੜੇ ਆ। ਮੈਂ ਜਿਹੜੇ ਭੈੜੇ ਬੰਦੇ ਉਹਨਾਂ ਦੀ ਗੱਲ ਕਰਦਾ, ਇਹ ਤਕਲੀਫ ਸਿਰਫ ਉਹਨਾਂ ਬੰਦਿਆਂ ਨੂੰ ਹੋਣੀ ਜਿਹੜੇ ਬੰਦਿਆਂ ਨੇ ਇੰਜ ਆਪਦੇ ਵਰਕਰ ਦੇ ਨਾਲ ਕੀਤਾ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਬੰਦੇ ਮੇਰੇ ਨਾਲ ਐਗਰੀ ਹੋਣਗੇ ਵੀ ਗੱਲ ਇਹ ਸੱਚ ਕਰ ਰਿਹਾ ਬੰਦਾ। ਉਸ ਤੋਂ ਅੱਗੇ ਇਹਦੇ ਵਿੱਚ ਜਿਹੜਾ ਸਪੇਨ ਆ, ਇੱਕੋ ਹੀ ਚੀਜ਼ ਇਹਦੇ ਵਿੱਚ ਬੈਸਟ ਜ਼ਿਆਦਾ ਆਉਂਦੀ ਆ ਸਾਡੇ ਨਵੇਂ ਬੰਦਿਆਂ ਦੇ ਲਈ। ਬੈਸਟ ਇਹ ਆ, ਇਹ ਤੁਹਾਨੂੰ ਲੀਗਲ ਕਰ ਦਿੰਦਾ, ਇਹ ਤੁਹਾਨੂੰ ਲੀਗਲ ਵੀ ਤਾਂ ਕਰਦਾ, ਤੁਹਾਨੂੰ ਪੇਪਰ ਵੀ ਤਾਂ ਦਿੰਦਾ, ਜੇਕਰ ਤੁਸੀਂ ਇੱਥੇ ਦੋ ਸਾਲ ਦਾ ਸਮਾਂ ਸਪੈਂਡ ਕਰਦੇ ਆ। ਉਹ ਦੋ ਸਾਲ ਦਾ ਸਮਾਂ ਜਿਹੜਾ ਸਪੈਂਡ ਕਰਨਾ, ਕਿਸੇ ਦਾ ਚੰਗਾ ਗੁਜ਼ਰ ਜਾਂਦਾ, ਕਿਸੇ ਦਾ ਭੈੜਾ ਗੁਜ਼ਰ ਜਾਂਦਾ, ਬਟ ਗੁਜ਼ਰ ਜਾਂਦਾ। ਜਿਹੜੇ ਬੰਦੇ ਇੱਥੇ ਆ ਜਾਂਦੇ ਆ ਵੀ ਉੱਥੋਂ ਤੁਸੀਂ ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਤੋਂ ਆਓ ਤੇ ਵੱਡੇ ਸੁਪਨੇ ਲੈ ਕੇ ਨਾ ਆਇਓ। ਇਹ ਪਹਿਲੇ ਦਿਨ ਹੀ ਯੂਰਪ ਜਾ ਵੜੇ ਤੇ ਸਾਨੂੰ ਗੋਰੀਆਂ ਵੇਖਣਗੀਆਂ, ਸਾਨੂੰ ਗੋਰੇ ਵੇਖਣਗੇ, ਅਸੀਂ ਐਂ ਕਰਾਂਗੇ, ਅਸੀਂ ਵਿਆਹ ਕਰਾਂਗੇ, ਅਸੀਂ ਉਹ ਕਰਾ ਲਾਂਗੇ। ਇਹ ਸੁਪਨੇ ਆ ਇਕੱਲੇ। ਇੱਥੇ ਬਹੁਤ ਬੰਦੇ ਪਹਿਲਾਂ ਆ ਗਏ ਆ, ਬੜੇ ਬੰਦੇ ਤੇ ਤਕੜੇ ਤੋਂ ਤਕੜੇ ਬੰਦੇ ਆ ਗਏ, ਹੀਰੋ ਸਮਝਦੇ ਸੀ ਆਪਣੇ ਆਪ ਨੂੰ, ਉਹ ਵੀ ਆ ਗਏ ਆ। ਤੇ ਇੱਥੇ ਬੰਦਾ ਟੱਕਰਾਂ ਮਾਰ ਕੇ ਮਹੀਨੇ ਦੋ ਮਹੀਨਿਆਂ ਵਿੱਚ ਖੱਜਲ ਹੋ ਕੇ ਚੁੱਪ ਹੋ ਜਾਂਦਾ, ਕਿਉਂਕਿ ਜਦੋਂ ਬੰਦਾ ਆਪਦੀ ਕੰਟਰੀ ਤੋਂ ਆਉਂਦਾ, ਬੜੇ ਜੋਸ਼ ਵਿੱਚ ਆਉਂਦਾ, ਉਹਦੇ ਕੋਲ ਨਵੇਂ ਕੱਪੜੇ ਹੁੰਦੇ ਆ, ਨਵੇਂ ਬੂਟ ਪਾਏ ਹੁੰਦੇ ਆ, ਤੇ ਉਹਨੂੰ ਇਹ ਲੱਗਦਾ ਮੇਰੇ ਵਰਗਾ ਸੂਰਮਾ ਇੱਥੇ ਕੋਈ ਵੀ ਨਹੀਂ। ਜਦੋਂ ਆਪਦੇ ਪਿੰਡੋਂ ਵੀ ਜਹਾਜ਼ ਦੇ ਵਿੱਚ ਬਹਿੰਦਾ, ਕਹਿੰਦਾ ਮੇਰੇ ਵਰਗਾ ਹੀਰੋ ਕੋਈ ਨਹੀਂ, ਜਦੋਂ ਮੈਂ ਬਾਹਰ ਜਾ ਵੜਿਆ ਮੈਂ ਪੱਟ ਦੂੰਗਾ ਹਨੇਰੀ, ਉੱਥੇ ਜਾ ਕੇ ਕੁੜੀਆਂ ਗੋਰੀਆਂ ਵੀ ਮੈਨੂੰ ਵੇਖਣਗੀਆਂ ਵੀ ਇੰਨਾ ਸੋਹਣਾ ਮੁੰਡਾ ਕਿੱਥੋਂ ਆਇਆ। ਇਹ ਬ੍ਰਦਰ, ਤੁਸੀਂ ਮੇਰੇ ਭਰਾ, ਇਹ ਮਨ ਦੇ ਵਿੱਚੋਂ ਭੁਲੇਖਾ ਕੱਢ ਦਿਓ, ਤੁਹਾਨੂੰ ਇੱਥੇ ਕਿਸੇ ਨੇ ਨਹੀਂ ਵੇਖਣਾ। ਉਹਨਾਂ ਸਾਰਿਆਂ ਬੰਦਿਆਂ ਨੂੰ, ਗੋਰਿਆਂ ਨੂੰ, ਬਾਹਰਲਿਆਂ ਨੂੰ ਪਤਾ ਤੁਸੀਂ ਕੀ ਕਰਨ ਆਏ ਆ, ਕਿਹੜੀ ਕੰਟਰੀ ਚੋਂ ਆਏ ਆ ਤੇ ਤੁਸੀਂ ਇੱਥੇ ਕੀ ਕਰਦੇ ਆ ਤੇ ਤੁਹਾਡੀ ਕੀ ਮੈਂਟੈਲਿਟੀ ਆ। ਉਹ ਸਾਰੀਆਂ ਚੀਜ਼ਾਂ ਨੂੰ ਹੁਣ ਸਮਝਦੇ ਆ, ਪਹਿਲਾਂ ਵਾਲੇ ਸਮੇਂ ਨਹੀਂ ਰਹੇ। ਤੇ ਇਸ ਲਈ ਮੇਰੀਆਂ ਬੇਨਤੀਆਂ ਕਰਨ ਦਾ ਮਤਲਬ ਇਹੀ ਆ ਵੀ ਆਪਣੇ ਆਪ ਨੂੰ ਤਕੜਾ ਕਰਕੇ ਆਇਓ, ਆਪਦੇ ਦਮ ਤੇ ਆਇਓ, ਆਪਦੇ ਦਮ ਤੇ ਕੰਮ ਲੱਭੋ, ਦਮ ਤੇ ਕਰਿਓ। ਤੇ ਬੰਦਾ ਲਾਸਟ ਵਿੱਚ ਮੈਂ ਫੇਰ ਦੱਸਾਂ, ਉਹੀ ਬੰਦਾ ਆਵੇ ਜਿਹਦਾ ਇੰਡੀਆ ਵਿੱਚ ਕੋਈ ਨਹੀਂ, ਜਿਹਦਾ ਇੰਡੀਆ ਵਿੱਚ ਕੰਮ ਚੱਲਦਾ ਹੀ ਨਹੀਂ। ਜਿਹੜਾ ਬੰਦਾ ਇੰਡੀਆ ਦੇ ਵਿੱਚ ਜ਼ੀਰੋ ਹੋ ਚੁੱਕਿਆ, ਉਹ ਬੰਦਾ ਜੀ ਆਇਆਂ ਨੂੰ welcome ਆ, ਉਹ ਬੰਦਾ ਇੱਥੇ ਕੱਟ ਲੂਗਾ। ਜਿਹੜਾ ਬੰਦਾ ਮਗਰੋਂ ਸੌਖਾ, ਜਿਹਦੀ ਕੋਈ ਪੰਜਾਹ ਸੱਠ ਹਜ਼ਾਰ ਲੱਖ ਤੱਕ ਤਨਖਾਹ, ਉਹ ਬੰਦਾ ਇੱਥੇ ਆ ਕੇ ਫਸੂਗਾ ਤੇ ਉਹ ਬੰਦਾ ਪਛਤਾਊਗਾ ਵੀ। ਐਸੇ ਭਰਾ ਵੀ ਮੈਨੂੰ ਮਿਲੇ ਆ ਜਿਹੜੇ ਬੰਦੇ ਕਹਿੰਦੇ ਸਾਡੀ ਵਾਪਸੀ ਦੀ ਭਾਜੀ ਟਿਕਟ ਕਰਾ ਦਿਓ, ਕਿਵੇਂ ਹੋਊਗੀ, ਅਸੀਂ ਸਹੀ ਸਹੀ ਸਲਾਮਤ ਜਾ ਵੜਾਂਗੇ। ਬੰਦੇ ਵਾਪਸ ਵੀ ਬਹੁਤ ਮੁੜ ਗਏ ਆ। ਇਹ ਨਾ ਕਹੋ ਸਾਰੇ ਆਈ ਜਾਂਦੇ ਆ ਤੇ ਬੰਦੇ ਵਾਪਸ ਵੀ ਮੁੜ ਜਾਂਦੇ ਆ। ਇਹ ਸਾਰੀਆਂ ਗੱਲਾਂ ਜਿਹੜਾ ਬੰਦਾ ਪਿੱਛੋਂ ਤੰਗੀ ਕੱਟ ਕੇ ਆਇਆ ਹੋਊਗਾ ਉਹੀ ਕੱਟੂਗਾ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਖਤਮ। ਜੇ ਕੋਈ ਨਵੀਂ ਗੱਲ ਤੁਹਾਡੇ ਮਾਈਂਡ ਦੇ ਵਿੱਚ ਹੋਵੇ, ਪੁੱਛਣ ਵਾਲੀ ਹੋਵੇ ਤੇ ਮੇਰੇ ਨਾਲ ਕਰਿਓ ਕੰਟੈਕਟ, ਮੈਂ ਤੁਹਾਡੇ ਵੀਡੀਓ ਰਾਹੀਂ ਜਾਂ ਕਮੈਂਟ ਰਾਹੀਂ ਤੁਹਾਡੇ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਨਹੀਂ ਇੰਸਟਾਗ੍ਰਾਮ ਤੇ ਆ ਕੇ ਤੁਹਾਡੇ ਭਰਾ ਨਾਲ ਗੱਲ ਕਰ ਲਿਓ, ਮੈਂ ਤੁਹਾਡੇ ਜਵਾਬ ਨਾਲ ਦੀ ਨਾਲ ਦਿੰਨਾ। ਜਿੰਨੇ ਵੀ ਮੇਰੇ ਭਰਾ ਮੇਰੇ ਨਾਲ ਜੁੜੇ ਆ, ਮੈਂ ਇੰਜ ਨਹੀਂ ਕਰਦਾ ਮੈਨੂੰ ਤੁਸੀਂ YouTube ਤੇ ਮੈਸੇਜ ਕਰਦਾ ਮੈਂ ਤੁਹਾਨੂੰ ਵੇਖਣਾ ਨਹੀਂ। ਤਕਰੀਬਨ ਮੈਂ ਸਾਰੇ ਬੰਦਿਆਂ ਦੇ ਰਿਪਲਾਈ ਦੇ ਚੁੱਕਿਆ ਤੇ ਮੈਨੂੰ ਸਾਡੇ ਭਰਾ ਬਹੁਤ ਕਮੈਂਟ ਕਰਦੇ, ਤੁਹਾਡੀਆਂ ਸਟੋਰੀਆਂ ਲੈ ਕੇ ਮੈਂ ਵੀਡੀਓ ਪਾਉਣਾ, ਕਿਉਂਕਿ ਤੁਹਾਡੇ ਨਾਲ ਗਰਾਊਂਡ ਲੈਵਲ ਤੇ ਇਹ ਸਭ ਕੁਝ ਹੁੰਦਾ ਤੇ ਸਾਡੇ ਨਾਲ ਵੀ ਪਹਿਲਾਂ ਹੋਇਆ, ਪਰ ਹੁਣ ਕਰਾਊਡ ਬਹੁਤ ਜ਼ਿਆਦਾ ਆ। ਮੈਂ ਤੁਹਾਨੂੰ ਡਰਾਉਂਦਾ ਨਹੀਂ, ਮੈਂ ਤੁਹਾਨੂੰ ਇੱਥੇ ਸੱਦਣ ਲਈ ਬੇਨਤੀ ਨਹੀਂ ਕਰਦਾ, ਮੈਂ ਇੱਥੋਂ ਤੁਹਾਨੂੰ ਜਾਣ ਲਈ ਵੀ ਬੇਨਤੀ ਨਹੀਂ ਕਰਦਾ। ਰਹਿਣਾ ਜਾਂ ਨਹੀਂ ਰਹਿਣਾ ਤੁਹਾਡੀ ਮਰਜ਼ੀ ਆ। ਇੱਥੇ ਆ ਕੇ ਬੰਦਾ ਚੰਗਾ ਜ਼ਰੂਰ ਹੋ ਜਾਂਦਾ, ਪਰ ਸਮਾਂ ਪੈਂਦਾ ਹਰੇਕ ਚੀਜ਼ ਨੂੰ ਪਾਲਿਸ਼ ਕਰਨ ਦੇ ਲਈ। ਤੁਹਾਡੀ ਉਮਰ ਲੰਘਦੀ, ਉਮਰ ਦੇ ਨਾਲ ਤੁਸੀਂ ਸਿਆਣੇ ਹੋ ਜਾਂਦੇ ਆ। ਮੇਰੀਆਂ ਗੱਲਾਂ ਫੇਰ ਵੱਧਦੀਆਂ ਜਾਂਦੀਆਂ। ਇੰਨੀਆਂ ਗੱਲਾਂ ਦੇ ਨਾਲ ਮੈਂ ਇੱਥੇ ਵੀਡੀਓ ਨੂੰ ਰੋਕਦਾ। ਜੇਕਰ ਤੁਹਾਨੂੰ ਵੀਡੀਓ ਲੱਗੀ ਹੈ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਵੀਡੀਓ ਨਹੀਂ ਚੰਗੀ ਲੱਗੀ ਤੇ ਗਾਂਹ ਕਿਸੇ ਮੇਰੇ ਭੈਣ ਭਰਾ ਦੋਸਤ ਨੂੰ ਸ਼ੇਅਰ ਕਰ ਦਿਓ, ਉਹਨਾਂ ਦੇ ਕੰਮ ਜ਼ਰੂਰ ਆ ਜਾਊਗੀ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਖਤਮ। ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।